ਸ਼੍ਰੋਮਣੀ AkaliDal ਬਾਦਲ ਵਿੱਚ ਹੋਵੇਗੀ ਸਾਰਿਆਂ ਦੀ ਵਾਪਸੀ। ਸ਼੍ਰੋਮਣੀ AkaliDal ਹੋਵੇਗਾ ਸਾਰਾ ਇਕੱਠਾ। ਸ਼੍ਰੋਮਣੀ AkaliDal ਦੇ ਵਿੱਚ ਸਾਰਿਆਂ ਦੀ ਏਕਤਾ ਹੈ, ਕੋਈ ਵੀ ਵੱਖ ਨਹੀਂ। ਜੋ 2027 ਦੀ ਅਗਲੀ ਸਰਕਾਰ ਬਣੇਗੀ AkaliDal ਪਾਰਟੀ ਦੀ, ਇਸ ਦੇ ਬਾਰੇ ਵੱਡੇ ਖੁਲਾਸੇ ਕਰ ਦਿੱਤੇ ਨੇ ਸ਼੍ਰੋਮਣੀ AkaliDal ਨਾਲੋਂ ਵੱਖ ਹੋਏ ਗੁਰਪ੍ਰਤਾਪ ਸਿੰਘ ਵਡਾਲਾ ਨੇ। ਗੁਰਪ੍ਰਤਾਪ ਸਿੰਘ ਵਡਾਲਾ ਸਾਰੀ ਟੀਮ ਨੂੰ ਲੈ ਕੇ ਜੋ AkaliDal ਬਾਦਲ ਦੇ ਨਾਲ ਸਹਿਮਤ ਹੋ ਗਏ ਨੇ। ਇਹ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਤੁਸੀਂ ਜੁੜੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦੀ ਜਾਣਕਾਰੀ ਮਿਲ ਸਕੇ। ਸ਼੍ਰੋਮਣੀ AkaliDal 2027 ਤੋਂ ਪਹਿਲਾਂ ਜੋ ਇੱਕ ਵਾਰ ਫਿਰ ਇਕੱਠਾ ਹੋਣ ਦੇ ਜਿਹੜੀਆਂ ਚਰਚਾਵਾਂ ਸੀ, ਉਸ ਦੇ ਉੱਪਰ ਅੱਜ ਗੁਰਪ੍ਰਤਾਪ ਸਿੰਘ ਵਡਾਲਾ ਨੇ ਬਿਲਕੁਲ ਸੰਕੇਤ ਸ਼ਬਦ ਦੇ ਦਿੱਤੇ ਨੇ। ਸਪਸ਼ਟ ਕਹਿ ਦਿੱਤਾ ਕਿ ਸ਼੍ਰੋਮਣੀ AkaliDal ਦੇ ਵਿੱਚ ਕੋਈ ਵੀ ਵੱਖ ਨਹੀਂ, ਅਸੀਂ ਸਾਰੇ ਸ਼੍ਰੋਮਣੀ AkaliDal ਪਰਿਵਾਰ ਦੇ ਮੈਂਬਰ ਹਾਂ ਤੇ ਸ਼੍ਰੋਮਣੀ AkaliDal ਨੂੰ ਮਜ਼ਬੂਤ ਕਰਕੇ ਤੇ ਅਗਲੀ ਸਰਕਾਰ ਬਣਾਉਣੀ ਹੈ। ਜੋ ਗੁਰਪ੍ਰਤਾਪ ਸਿੰਘ ਵਡਾਲਾ ਨੇ ਇੱਕ ਨਿੱਜੀ ਚੈਨਲ ਦੇ ਨਾਲ ਆਪਣੇ ਇੰਟਰਵਿਊ ਦੇ ਦੌਰਾਨ ਇਹ ਸਾਰੇ ਖੁਲਾਸੇ ਕੀਤੇ ਨੇ, ਅਸੀਂ ਤੁਹਾਨੂੰ ਗੁਰਪ੍ਰਤਾਪ ਸਿੰਘ ਵਡਾਲਾ ਦੀ ਉਹ ਇੰਟਰਵਿਊ ਸੁਣਾਉਂਦੇ ਹਾਂ ਜਿਸ ਵਿੱਚ ਉਹਨਾਂ ਨੇ ਇਹ ਸਾਰੇ ਭਰਮ ਭੁਲੇਖੇ ਦੂਰ ਕਰਨ ਵਾਸਤੇ ਕਿਹਾ ਕਿ ਜਿਹੜੇ ਅੱਜ ਭਰਮ ਭੁਲੇਖੇ ਪਾਏ ਜਾ ਰਹੇ ਨੇ ਕਿ AkaliDal ਲੀਡਰਸ਼ਿਪ ਇਕੱਠੀ ਨਹੀਂ, AkaliDal ਦੇ ਵਿੱਚ ਜੋ ਵਖਰੇਵੇਂ ਬਣ ਗਏ ਨੇ ਉਹ ਕੁਝ ਵੀ ਨਹੀਂ, ਸਾਰਾ AkaliDal ਇੱਕ ਹੈ ਤੇ AkaliDal ਸਰਕਾਰ ਬਣਾਏਗਾ। ਸੋ ਗੁਰਪ੍ਰਤਾਪ ਸਿੰਘ ਵਡਾਲਾ ਦੀ ਪਹਿਲਾਂ ਤੁਸੀਂ ਉਹ ਵੀਡੀਓ ਸੁਣੋ ਤੇ ਫਿਰ ਤੁਹਾਨੂੰ ਅੱਗੇ ਆਪਾਂ ਦੱਸਾਂਗੇ ਕਿ ਇਹ ਕਿਉਂ ਸਭ ਕੁਝ ਇਕੱਠੇ ਕਿਵੇਂ ਹੋ ਰਹੇ ਨੇ ਤੇ ਇਹਨਾਂ ਦੇ ਕੌਣ ਇਕੱਠਾ ਕਰਵਾ ਰਿਹਾ ਹੈ।
ਪਰ ਆਪਾਂ ਇਹ ਵੀ ਮੰਨਦੇ ਹਾਂ ਤੇ ਉਹ ਖਾਲਸੇ ਦੀ ਜਿਹੜੀ ਹੈਗੀ ਸਾਡੀ ਉਹਦਾ ਫਲਸਫਾ, ਉਹ ਤੇ ਤਾਂ ਪਹਿਰਾ ਦੇਣਾ ਹੀ ਆ। ਤੇ ਇਹ ਸਾਰੇ ਲੀਡਰਸ਼ਿਪ ਦਾ ਇਹ ਮਨ ਸੀਗਾ ਕਿ ਸਾਰੇ ਇਕੱਠੇ ਹੋ ਕੇ ਇੱਕ ਮੰਚ ਤੇ ਬੈਠ ਕੇ ਤੇ ਅੱਜ ਤੋਂ ਇੱਕ ਨਵੀਂ ਸ਼ੁਰੂਆਤ ਕੀਤੀ ਜਾਵੇ, ਜਿਵੇਂ ਨਵਾਂ ਸਾਲ ਸ਼ੁਰੂ ਹੋ ਰਿਹਾ। ਤੇ ਜਿਹੜੀਆਂ ਭਰਮ ਭੁਲੇਖੇ ਪਾਏ ਜਾ ਰਹੇ ਨੇ ਲੋਕਾਂ ਦੇ ਮਨਾਂ 'ਚ ਵੀ ਇਹ ਇਕੱਠੇ ਨਹੀਂ ਗੇ ਜਾਂ ਇਹਨਾਂ 'ਚ ਫਰਕ ਆ ਆਪਣੇ ਕਿਸੇ ਵੀ ਲੀਡਰ ਨੂੰ ਲੈ ਕੇ, ਉਹ ਦੂਰ ਕਰ ਦਈਏ। ਅੱਜ ਤੁਹਾਡੇ ਸਾਹਮਣੇ, ਮੀਡੀਆ ਦੇ ਸਾਹਮਣੇ ਤੁਸੀਂ ਦੇਖ ਲਿਆ ਕਿ ਸਾਰੀ ਲੀਡਰਸ਼ਿਪ ਇੱਕ ਪਲੇਟਫਾਰਮ ਤੇ ਆ, ਸਾਰੇ ਇਕਜੁੱਟਤਾ ਦੇ ਨਾਲ ਆਪਣੇ ਗੱਲ ਕਰ ਰਹੇ ਆ ਤੇ ਤੁਰ ਰਹੇ ਆ ਤੇ ਗਾਂਹ ਤੁਰਨਗੇ ਵੀ। ਇੱਕ ਤਾਂ ਇਹ ਸੀਗਾ ਮੇਨ ਜਿਹੜਾ ਇੱਕ ਆਪਣਾ ਮੈਸੇਜ ਦੇਣਾ ਵੀ ਜਿਹੜੇ ਆਪਣੇ ਕੋਈ ਮੀਡੀਆ ਦੇ ਕਈ ਆਊਟਲੈਟਸ ਨੇ ਜਾਂ ਦੂਸਰੇ ਧੜਿਆਂ ਦੇ ਜਿਹੜੇ ਹੈਗੇ ਆ, ਉਹ ਇਹ ਗੱਲ ਨੂੰ ਲੀਡਰ ਇਸ ਗੱਲ ਨੂੰ ਅਫਵਾਹਾਂ ਫੈਲਾ ਰਹੇ ਆ ਕਿ ਫਲਾਨਾ ਏਦਾਂ ਕਰ ਰਿਹਾ, ਢਿਮਕੜਾ ਏਦਾਂ ਕਰ ਰਿਹਾ। ਟੋਟਲੀ ਗਲਤ ਹੈ ਜੀ। ਦੇਖੋ, ਆਪਾਂ ਸਾਰੇ ਪੰਜਾਬ ਦੇ ਹਿੱਤ ਲਈ ਤੇ ਪੰਥ ਦੇ ਭਲੇ ਵਾਸਤੇ ਅਸੀਂ ਸਾਰੇ ਜੂਝ ਰਹੇ ਹਾਂ ਤੇ ਅਸੀਂ ਜੋ ਸਾਨੂੰ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਹੋਇਆ ਸੀ, ਆਦੇਸ਼ ਹੋਇਆ ਸੀ, ਉਹ ਤੇ ਪਹਿਰਾ ਦੇ ਕੇ ਅਸੀਂ ਆਪਣਾ ਜਿਹੜਾ ਸੇਵਾ ਤੇ ਜ਼ਿੰਮੇਵਾਰੀ ਨਿਭਾਉਣੀ ਆ। ਪਰ ਪੰਥ ਪ੍ਰਸਤੀ ਅਸੀਂ ਆਪਣੀ ਉਜਾਗਰ ਕਰਨੀ ਆ, ਜੋ ਸਾਡਾ ਫਰਜ਼ ਬਣਦਾ ਆ।
ਤੁਸੀਂ ਕਹਿੰਦੇ ਜੇ ਇਕੱਠੇ ਨੇ ਸਾਰੇ।
ਸੋ ਇਹ ਸੀ ਗੁਰਪ੍ਰਤਾਪ ਸਿੰਘ ਵਡਾਲਾ, ਜਿਨ੍ਹਾਂ ਨੇ ਇਹ ਸੰਕੇਤ ਦਿੱਤੇ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਰਾ AkaliDal ਇਕੱਠਾ ਹੋਵੇਗਾ ਤੇ ਅਸੀਂ ਇਕੱਠੇ ਹੋ ਕੇ ਇੱਕ ਸਟੇਜ ਦੇ ਉੱਪਰ ਅਗਲੇ ਫੈਸਲੇ ਲਵਾਂਗੇ। ਸੋ AkaliDal ਬਾਦਲ ਦੇ ਨਾਲ ਇਹਨਾਂ ਦੀ ਸਹਿਮਤੀ ਹੋ ਜਾਵੇਗੀ, AkaliDal ਬਾਦਲ ਦੇ ਵਿੱਚ ਇਹਨਾਂ ਦੀਆਂ ਵਾਪਸੀਆਂ ਹੋ ਜਾਣਗੀਆਂ। ਜੋ ਗੁਰਪ੍ਰਤਾਪ ਸਿੰਘ ਵਡਾਲਾ ਦੇ ਵੱਲੋਂ ਅੱਜ ਨਿੱਜੀ ਇੰਟਰਵਿਊ ਦੇ ਵਿੱਚ ਜਾਣਕਾਰੀ ਦਿੱਤੀ ਗਈ ਕਿ ਸਾਰੇ ਇਕੱਠੇ ਆ, ਕੋਈ ਵੀ ਵੱਖ ਨਹੀਂ ਹੈ। ਸੋ ਬੀਬੀ ਜਗੀਰ ਕੌਰ, ਗੁਰਪ੍ਰਤਾਪ ਸਿੰਘ ਵਡਾਲਾ, ਪ੍ਰੇਮ ਸਿੰਘ ਚੰਦੂਮਾਜਰਾ, ਇਹ ਸਾਰੇ ਹੀ ਇਹ ਗੱਲ ਕਹਿ ਰਹੇ ਨੇ ਕਿ ਸ਼੍ਰੋਮਣੀ AkaliDal ਨੂੰ ਅਸੀਂ ਮਜ਼ਬੂਤ ਕਰਨਾ ਹੈ, ਸ਼੍ਰੋਮਣੀ AkaliDal ਨੂੰ ਅਸੀਂ ਸੁਰਜੀਤ ਕਰਨਾ ਹੈ। ਸਾਰੇ ਇਕੱਠੇ ਹੋ ਕੇ ਅਸੀਂ ਆਪਸੀ ਮਨ ਮੁਟਾਵਾਂ ਨੂੰ ਭੁਲਾ ਕੇ ਤੇ ਅਸੀਂ AkaliDal ਲਈ ਸਾਰੇ ਇਕੱਠੇ ਹੋ ਕੇ ਚੋਣਾਂ ਲੜੀਏ। ਸੋ ਉਹਨਾਂ ਨੇ 2027 ਦੇ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ AkaliDal ਦੀ ਸਰਕਾਰ ਬਣਾਉਣ ਵਾਸਤੇ ਵੀ ਦਾਅਵਾ ਕੀਤਾ ਕਿ ਅਗਲੀ ਸਰਕਾਰ AkaliDal ਦੀ ਬਣੇਗੀ, ਪੰਥਕ ਸਰਕਾਰ ਹੋਵੇਗੀ, ਪੰਜਾਬ ਦੇ ਵਿੱਚ ਭਲੇ ਵਾਸਤੇ ਬਣੇਗੀ। ਜੋ ਅੱਜ ਪੰਜਾਬ ਦੀ ਸਰਕਾਰ ਤੇ ਕੇਂਦਰ ਦੀ ਸਰਕਾਰ ਪੰਜਾਬ ਦੇ ਨਾਲ ਬਹੁਤ ਵੱਡਾ ਵਿਤਕਰੇ ਕਰ ਰਹੀ ਹੈ, ਇਹ ਵੀ ਵਿਤਕਰੇ ਦੂਰ ਹੋਣਗੇ। ਜੋ ਪੰਜਾਬ ਦੀ ਆਪਣੀ ਸਰਕਾਰ ਹੋਵੇਗੀ ਖੇਤਰੀ ਪਾਰਟੀ ਦੀ, ਤਾਂ ਪੰਜਾਬ ਦਾ ਭਲਾ ਹੋਵੇਗਾ।